ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਮਾਲਵਾ ਹਾਰਸ ਤੇ। ਲੋਕੇਸ਼ਨ ਦੇਖ ਕੇ ਤਾਂ ਤੁਹਾਨੂੰ ਅੰਦਾਜ਼ਾ ਲੱਗ ਹੀ ਗਿਆ ਹੋਵੇਗਾ, ਪਰ ਫਿਰ ਵੀ ਤੁਹਾਡੀ ਜਾਣਕਾਰੀ ਲਈ ਦੱਸ ਦਿੰਨੇ ਆ। ਅੱਜ ਸਾਡੀ ਮਾਲਵਾ ਹਾਰਸ ਦੀ ਟੀਮ ਪਹੁੰਚੀ ਹੈ ਬਠਿੰਡੇ ਡਾਕਟਰ ਜੀਵਨ ਜੀ ਦੇ ਫਾਰਮ ਤੇ, JS stud farm ਤੇ। ਡਾਕਟਰ ਸਾਹਿਬ ਨੇ ਨਵਾਂ ਸਟੱਡ ਫਾਰਮ ਤਿਆਰ ਕੀਤਾ ਤੇ ਨਾਲ ਹੀ ਆਪਣੇ ਫਾਰਮ ਦੀ ਸ਼ਾਨ ਵਧਾਉਣ ਲਈ ਕੁਝ ਨਿਊ ਐਂਟਰੀਆਂ ਕੀਤੀਆਂ ਨੇ। ਡਾਕਟਰ ਸਾਹਿਬ ਨੂੰ ਇਹਨਾਂ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਉਹ ਨਿਊ ਐਂਟਰੀਆਂ ਕਿਹੜੀਆਂ ਨੇ, ਤੁਹਾਨੂੰ ਅੱਗੇ ਵੀਡੀਓ ਵਿੱਚ ਦਿਖਾਵਾਂਗੇ। ਇੱਕ ਮੌਸਮ ਖਰਾਬ ਸੀ ਤੇ ਨਾ ਹੀ ਸਮਾਂ ਇਜਾਜ਼ਤ ਦੇ ਰਿਹਾ ਸੀ, ਇਸ ਕਰਕੇ ਡਾਕਟਰ ਸਾਹਿਬ ਨਾਲ ਜ਼ਿਆਦਾ ਗੱਲਾਂ ਨਹੀਂ ਕਰ ਸਕੇ। ਤੁਹਾਡਾ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਡਾਕਟਰ ਸਾਹਿਬ ਦੇ ਫਾਰਮ ਦੇ ਨਗੀਨੇ। ਲਓ ਵੀ ਮਿੱਤਰੋ, ਇੱਕ ਆਹ ਬੱਚਾ ਚੈੱਕ ਕਰੋ। ਇਹ ਡਾਕਟਰ ਸਾਹਿਬ, ਇਹਦੀ ਦਿਓ ਜੀ ਡਿਟੇਲ।
ਇਹ ਵੀਰੇ ਮਾਂ ਇਹਦੀ ਫੌਜੀ ਦੀ ਹੈ।
ਠੀਕ ਹੈ ਜੀ।
ਪਿਓ ਸ਼ਾਹਬਾਜ਼।
ਸ਼ਾਹਬਾਜ਼ ਦਾ ਬੱਚਾ ਆ ਗਿਆ ਜੀ।
ਇਹਦੀ ਵੱਡੀ ਭੈਣ ਬਾਈ ਗੈਰੀ ਕੋਲ ਹੈ।
ਠੀਕ ਹੈ ਜੀ।
ਦਰੋਨੇ ਦੀ।
ਠੀਕ ਹੈ ਜੀ।
66 ਇੰਚ ਹੋਈ ਖੜੀ ਆ ਉਹ।
ਠੀਕ ਹੈ ਜੀ।
ਇਹ ਰੱਖ ਲਓ ਉਹ ਤੋਂ ਬਾਅਦ ਵਾਲਾ।
ਓਕੇ।
ਇਹਦੀ ਮਾਂ ਜਿਹੜੀ ਸੀ ਗ੍ਰੇ ਕਲਰ ਦੀ ਸੀਗੀ।
ਓਕੇ ਜੀ।
ਤੇ ਫੌਜੀ ਦੀ ਸੀ।
ਠੀਕ ਹੈ ਜੀ।
ਤੇ ਇਹ ਬੱਚਾ ਉਮਰ ਵੀ ਜ਼ਿਆਦਾ ਨਹੀਂ ਹਜੇ, ਛਿਗੜੀ ਬਾਈ ਚਰਨੀ ਵੀਰੇ ਰੱਖ ਲਓ ਹਜੇ ਬਰਾਬਰ ਨਹੀਂ ਕੀਤੀ ਇਹਨੇ।
ਠੀਕ ਹੈ ਜੀ, ਠੀਕ ਹੈ।
63 ਇੰਚ ਦੀ ਹਾਈਟ ਆ ਹੁਣ।
ਬਸ ਲੈ ਵੀ ਹਾਈਟ ਦਿਖਾ ਦੇ ਇੱਕ ਵਾਰ ਤੇ ਲੈਂਥ ਦੇਖੋ ਵੀਰੇ, ਚੈੱਕ ਕਰੋ, ਬੱਚੇ ਦੀ ਲੈਂਥ ਬਹੁਤ ਜ਼ਿਆਦਾ ਹੈ ਜੀ। ਸ਼ਾਹਬਾਦ ਦੇ ਬੱਚਿਆਂ ਚੋਂ ਬੈਸਟ ਬੱਚੇ ਨੇ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਅੱਜ। ਤੇ ਪਿੱਠ ਪੁੜਾ ਸਾਰੇ ਪਾਸੋਂ, ਕਿਸੇ ਪਾਸਿਓਂ ਨਿੰਦਣੇ ਵਾਲਾ ਨਹੀਂ ਬੱਚਾ, ਮਤਲਬ ਇੱਕ ਤੋਂ ਇੱਕ ਕੁਆਲਿਟੀ ਆ ਬੱਚਿਆਂ ਦੇ ਵਿੱਚ ਸ਼ਾਹਬਾਦ ਦੇ। ਜਿੱਦਾਂ ਦਾ ਘੋੜਾ ਆਪ ਹੈ, ਉਦਾਂ ਦੇ ਹੀ ਬੱਚੇ, ਉਦੋਂ ਆਪਣੇ ਤੋਂ ਵੱਧ ਕੇ ਬੱਚੇ ਪ੍ਰੋਡਿਊਸ ਕਰ ਰਿਹਾ ਘੋੜਾ। ਤੋਰ ਦੇ ਵੀਰੇ, ਲੈ ਜਾ।
ਚਲੋ ਜੀ।
ਅੱਛਾ, ਸਾਊ ਪਣਾ ਬਹੁਤ ਆ ਬੱਚਿਆਂ ਘੋੜਿਆਂ ਦੇ ਵਿੱਚ, ਹੈਨਾ?
ਬਹੁਤ।
ਮੰਨ ਲਾ ਕਹਿ ਲਓ ਵੀ ਨਹੀਂ ਬੱਚਾ ਇੰਨੀ ਕੁ ਉਮਰ ਜਾ ਕੇ
ਇਹ ਨਾ ਅੜ ਗਿਆ, ਡਿੱਗ ਪਿਆ ਸੀਗਾ।
ਠੀਕ ਹੈ ਜੀ।
ਨਹੀਂ ਤਾਂ ਨਾ ਇਹ ਬਹੁਤ
ਸਾਊ ਬਣਾ ਵੀ। ਇਹ ਵੀ ਡਾਕਟਰ ਸਾਹਿਬ ਇੱਕ ਰੰਗ ਰੇਅਰ ਰੰਗ ਹੈ ਨਾ?
ਹਾਂਜੀ ਹਾਂਜੀ।
ਹਾਂ, ਬਹੁਤ ਚੰਗਾ। ਤੇ ਇਹਦੇ ਬਾਰੇ ਦਿਓ ਜੀ ਡਿਟੇਲ।
ਇਹ ਵੀਰੇ ਪਿਓ ਇਹਦਾ ਬਲੈਕ ਜੈਕ ਆ ਗਿਆ।
ਠੀਕ ਹੈ ਜੀ।
ਜਿਹੜਾ ਰੱਖ ਲਓ ਗੁਜਰਾਤ ਚ ਹੁਣ
ਹਾਂਜੀ ਹਾਂਜੀ, ਗੁਜਰਾਤ ਚ ਇਸ ਟਾਈਮ।
ਹਾਂਜੀ ਹਾਂਜੀ। ਮਾਂ ਇਹਦੀ ਬਹੁਤ ਚੰਗੀ ਸੀ ਬਾਈ ਦੇਵਿਕਾ।
ਠੀਕ ਹੈ ਜੀ।
ਦੇਵਿਕਾ 66 ਇੰਚ ਦੀ ਸੀ।
ਠੀਕ ਹੈ ਜੀ।
ਬੰਟੀ ਟੰਡਨ ਕੋਲ ਆ ਜੀ ਹੁਣ।
ਠੀਕ ਹੈ ਜੀ।
ਤੇ ਉਹਦੀ ਰੱਖ ਲਓ ਜਿਹੜਾ ਬਾਪ ਸੀ ਉਹ ਸੀ ਵਿਜੇ ਦੇਵ, ਜਿਹੜਾ ਪ੍ਰਵੀਨ ਕਠਾਰੀ ਵਾਲਾ।
ਹਾਂਜੀ ਹਾਂਜੀ, ਪ੍ਰਵੀਨ ਕਠਾਰੀ ਵਾਲਾ।
ਵਿਜੇ ਦੇਵ ਕਨ੍ਹਈਆ ਦਾ ਸੀ।
ਹਾਂਜੀ।
ਕਨ੍ਹਈਆ ਮਾਨਸਾ ਘੋੜੀ ਦਾ ਸੀ। ਤੇ ਮਾਨਸਾ ਘੋੜੀ ਪਵਨ ਦੀ ਸੀਗੀ ਜੀ।
ਠੀਕ ਹੈ ਜੀ। ਓਕੇ ਜੀ, ਓਕੇ।
ਇਹਦੀ ਮਾਂ ਵਾਲੇ ਪਾਸਿਓਂ ਐ ਲਾ ਲਓ ਵੀ 7-8 ਲਾਈਨਾਂ ਬਾਰੇ ਆਪਾਂ ਨੂੰ ਪਤਾ ਜੀ।
ਮਤਲਬ ਕੀ ਆ, ਇੱਕ ਤਾਂ ਰੰਗ ਰੇਅਰ ਜਿਹਾ ਆ ਗਿਆ।
ਹਾਂਜੀ ਹਾਂਜੀ।
ਇੱਕ ਇਹਦੇ ਵਿੱਚ ਲਾਈਨਾਂ ਬਹੁਤ, ਮਤਲਬ ਸਟਰੋਂਗ ਲਾਈਨਾਂ ਆ ਗਈਆਂ ਸਾਰੇ ਪਾਸਿਓਂ, ਮਾਂ ਵਾਲੇ ਪਾਸਿਓਂ ਵੀ ਬਹੁਤ।
ਔਰ ਬੱਚਾ ਹਜੇ ਜੀ।
ਹਾਂਜੀ, ਤੇ ਉਮਰ ਕਿੰਨੀ ਹੋ ਗਈ ਜੀ?
ਨਕੰਦ ਬੱਚਾ ਜੀ।
ਠੀਕ ਹੈ ਜੀ।
ਰੱਖ ਲਓ 20-22 ਮਹੀਨੇ ਉਮਰ ਹੈ।
ਠੀਕ ਹੈ ਜੀ।
ਤੇ 65 ਹੋਇਆ ਖੜਾ ਜੀ।
ਠੀਕ ਹੈ ਜੀ, ਛੱਡੀ ਵੀਰੇ।
ਲੈ ਵੀ ਮਿੱਤਰਾ, ਚੈੱਕ ਕਰਾ ਮਾੜਾ ਬੱਚਾ। 20-22 ਮਹੀਨੇ ਉਮਰ ਹੈ ਬੱਚੇ ਦੀ ਤੇ ਹਾਈਟ ਲੈ ਚੈੱਕ ਕਰ ਲਾ। ਦੂਜੀ ਸਾਈਡ ਮੇਰੇ ਖਿਆਲ 'ਚ ਮੈਂ ਦਿਸਦਾ ਨਹੀਂ ਹੋਣਾ। ਤੇ ਬੇਲ, ਕੱਦ, ਬਾਡੀ, ਬਿੱਡ ਬਾਡੀ ਬਹੁਤ ਖੁੱਲਾ ਡੁੱਲਾ ਤੇ ਪੂਰਾ ਵੱਡਾ ਘੋੜਾ ਬਣੂਗਾ ਜਾ ਕੇ ਆਪਣੀ ਉਮਰ ਦੇ ਵਿੱਚ, ਕਿਉਂਕਿ ਅਜੇ ਤਾਂ ਇਹ ਤਕਰੀਬਨ ਜਿੰਨਾ ਚਿਰ ਦੰਦਾਂ ਨਹੀਂ ਡਾਕਟਰ ਸਾਹਿਬ ਜਾਂਦਾ, ਓਨਾ ਚਿਰ ਤਾਂ ਬੱਚਾ ਹੀ ਰਹਿਣਾ ਇਹਨੇ।
ਬਿਲਕੁਲ ਬਿਲਕੁਲ ਬਿਲਕੁਲ।
ਉਮਰ ਦੇ ਅਕੋਰਡਿੰਗ ਤਾਂ ਇਹ ਸਾਰੇ ਮੰਨ ਲਓ ਵੀ 20-22 ਮਹੀਨੇ ਦਾ ਜਾਂ ਬਿਲਕੁਲ ਇਹਨੂੰ ਪਤਾ ਹੀ ਨਹੀਂ ਕੁਝ ਘੋੜਿਆਂ ਬਾਰੇ ਵੀ ਘੋੜਿਆਂ 'ਚ ਖੜਾ ਮੈਂ।
ਨਹੀਂ ਨਹੀਂ, ਬਿਲਕੁਲ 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 ਜੀ।
ਬਸ ਰੁਕ। ਲਓ ਵੀ ਮਿੱਤਰੋ, ਇੱਕ ਨਾ ਆਪਾਂ ਤੁਹਾਨੂੰ ਹੁਣ ਮਾਰਵਾੜੀ ਦਿਖਾਏ ਨੇ, ਇੱਕ ਤੁਹਾਨੂੰ ਹੁਣ ਡਾਕਟਰ ਸਾਹਿਬ ਦੇ ਫਾਰਮ ਤੇ ਇੱਕ ਨੁਕਰਾ ਨਿਊ ਐਂਟਰੀ ਹੋਈ ਹੈ ਜੀ। ਇਹ ਵੱਡਾ ਘੋੜਾ, ਖੁੱਲਾ ਡੁੱਲਾ ਬਹੁਤ। ਹੁਣ ਤੁਹਾਨੂੰ ਘੋੜੇ ਦੀ ਡਿਟੇਲ ਦੱਸਦਾ। ਡਾਕਟਰ ਸਾਹਿਬ, ਇਹਦੀ ਡਿਟੇਲ ਦਿਓ ਜੀ ਘੋੜੇ ਦੀ।
ਇਹ ਵੀਰੇ ਘੋੜਾ ਬੱਚਾ ਹੈਗਾ ਬਾਦਲਗੜ੍ਹ ਵਾਲੇ ਦਾ ਜੀ, ਸੰਜੂ ਵਾਲੇ ਦਾ।
ਸੰਜੂ ਵਾਲੇ ਦਾ ਜੀ। ਠੀਕ ਹੈ ਜੀ।
ਤੇ ਦਾਦਾ ਗੁਲਜ਼ਾਰ ਆ ਗਿਆ।
ਗੁਲਜ਼ਾਰ ਆ ਗਿਆ ਜੀ।
ਹਾਂਜੀ।
ਹਾਂਜੀ।
ਮਾਂ ਇਹਦੀ ਨੀਲੀ ਘੋੜੀ ਸੀਗੀ ਜੀ, ਕੜੈਲ ਵਾਲੇ ਭਲਵਾਨਾਂ ਕੋਲੇ ਰਹੀ ਹੈ।
ਠੀਕ ਹੈ ਜੀ, ਠੀਕ ਹੈ।
ਬਹੁਤ ਚੰਗੀ ਘੋੜੀ ਸੀਗੀ।
ਠੀਕ ਹੈ ਜੀ।
ਤੇ ਇਹ ਹਜੇ ਚਾਰ ਦੰਦ ਲੱਗਾ ਹੁਣੇ।
ਠੀਕ ਹੈ ਜੀ, ਮਤਲਬ ਕਹਿ ਲਈਏ ਵੀ ਬੱਚਾ ਅਜੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਡਾਕਟਰ ਸਾਹਿਬ, ਕਿੰਨੀ ਹਾਈਟ ਕਰ ਗਿਆ ਜੀ ਘੋੜਾ, ਬੱਚਾ ਸੌਰੀ?
ਹਾਈਟ ਦੇਖੋ ਜੀ ਹੈਗੀ ਆ 69-70 ਇੰਚ ਜੀ।
ਠੀਕ ਹੈ ਜੀ, ਕਿਉਂਕਿ ਵੀਰੇ ਮੈਂ ਘੋੜੇ ਦੇ ਨਾਲ ਖੜਾ, ਬਿਲਕੁਲ ਦੂਜੇ ਪਾਸੇ ਦਿਸ ਨਹੀਂ ਰਿਹਾ। ਹਾਈਟ ਤੁਹਾਨੂੰ ਪਤਾ ਲੱਗੇ ਜਾਣੀ ਹੈ, ਕਿਉਂਕਿ ਮੇਰੀ ਜ਼ਿਆਦਾ ਹਾਈਟ ਨਹੀਂ, ਜੇ ਪਰਨਾ ਵੀ ਬੰਨਿਆ ਮੰਨ ਕੇ ਚਲੋ ਚੌਂਕ ਤਾਂ ਮੈਂ ਲੱਗੇ ਰਿਹਾ, ਹੁਣ ਪਰਲੇ ਦੂਜੀ ਸਾਈਡ ਮੈਂ ਦਿਸ ਨਹੀਂ ਰਿਹਾ। ਤੇ ਡਾਕਟਰ ਸਾਹਿਬ, ਬਹੁਤ ਖੁੱਲਾ ਡੁੱਲਾ ਜੀ ਬੱਚਾ।
ਸਿੱਧਾ ਕਰ। ਬਹੁਤ ਬਹੁਤ ਚੰਗਾ ਜੀ।
ਹਾਂਜੀ। ਤੇ
ਬਾਕੀ ਸੁੰਬ ਸੰਬ ਸਾਰਾ, ਬੱਚੇ ਵੀ ਬਹੁਤ ਬੱਚੇ ਆ ਗਏ ਜੀ ਇਹਦੇ।
ਠੀਕ ਹੈ ਜੀ, ਠੀਕ ਹੈ।
ਤੇ ਹਜੇ ਪੰਜ ਕੀ ਘੋੜੀਆਂ ਸੂਈਆਂ ਤੇ ਬੱਚੇ ਫੀਮੇਲ ਹੀ ਆਈਆਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਬਸ ਬੇਟਾ ਬਸ।
ਮਤਲਬ ਕਿੰਨੇ ਕੁ ਰਿਜ਼ਲਟ ਕਹਿ ਲਈਏ ਵੀ ਬੱਚੇ ਦੇ ਇਹਦੇ ਘੋੜੇ ਦੇ ਆ ਗਏ ਜੀ ਆਪਣੇ ਦੇ?
ਹਾਂਜੀ ਬਾਈ, ਇਹ ਰਾਜਸਥਾਨ ਸੀਗਾ, ਬਾਬਾ ਜੀ ਕੋਲ ਸੀ, ਅਲਵਰ ਵਾਲਿਆਂ ਕੋਲ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਕੋਈ ਜ਼ਿਆਦਾ ਰੱਖ ਲਓ, ਹਜੇ ਉਹਨਾਂ ਨੇ ਛੱਡਿਆ ਨਹੀਂ ਸੀਗਾ।
ਠੀਕ ਹੈ ਜੀ।
ਜਿਹੜਾ ਛੱਡਿਆ ਇੱਥੇ ਹੀ ਰੱਖ ਲਓ ਛੱਡਿਆ।
ਜਿੱਦਾਂ ਕਹਿ ਲਓ ਵੀ ਕਈ ਵਾਰ ਸ਼ੌਕ ਨੂੰ ਬੰਦਾ ਰੱਖ ਲੈਂਦਾ ਜੀ ਤੇ ਬਰੀਡਿੰਗ ਵਾਲੇ ਪਾਸੇ ਨਹੀਂ ਜਾਂਦਾ, ਕਿਉਂਕਿ ਕੋਈ ਮਿੱਤਰ ਲਿਹਾਜੀ ਆ ਗਿਆ, ਉਹਦੀ ਘੋੜੀ ਤੇ ਮੇਟ ਹੋਇਆ ਵਾ, ਮਤਲਬ ਘੋੜੀ ਮੇਟ ਹੋ ਗਈ।
ਹਾਂ ਹਾਂਜੀ, ਬਿਲਕੁਲ ਬਿਲਕੁਲ। ਇਹ ਫਿਰ ਉੱਥੋਂ ਅਲਵਰ ਤੋਂ ਆ ਗਿਆ ਸੀ ਬਾਈ ਦੀਪ ਕੋਲੇ ਸਾਂਗਣ, ਉੱਥੋਂ ਜੇਵੀ ਕੋਲ ਚਲਾ ਗਿਆ, ਜੇਵੀ ਤੋਂ ਫਿਰ ਆਪਾਂ ਲੈ ਲਿਆ ਸੀਗਾ।
ਠੀਕ ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹੁਣ ਹੀ ਲਿਆ, ਜਸਟ 10-15 ਦਿਨ ਹੀ ਹੋਏ।
ਠੀਕ ਹੈ ਜੀ, ਮਤਲਬ ਇੱਥੇ ਆ ਕੇ ਹੁਣ ਸਟੱਡ ਸਰਵਿਸ ਓਪਨ ਕਰਤੀ ਆਪਾਂ ਜੀ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਕੀ ਫੀਸ ਰੱਖੀ ਹੈ ਡਾਕਟਰ ਸਾਹਿਬ ਆਪਾਂ?
21,000 ਜੀ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਚੰਗਾ। ਲੈ ਵੀ ਮਿੱਤਰੋ, ਘੋੜਾ ਚੈੱਕ ਕਰ ਲਓ ਜੀ। ਇੱਕ ਤਾਂ ਅਲੱਗ ਲਾਈਨ ਆ ਗਈ, ਗੁਲਜ਼ਾਰ ਲਾਈਨ ਆ ਗਈ ਘੋੜੇ ਦੇ ਵਿੱਚ, ਤੇ ਘੋੜਾ ਖੁੱਲਾ ਡੋਲਾ ਬਹੁਤ, ਹਾਈਟ ਬਹੁਤ ਵਧੀਆ। ਘੋੜਾ ਨਹੀਂ, ਹਾਲਾਂਕਿ ਬੱਚਾ ਹੀ ਆ, ਚਾਰ ਦੰਦ ਲੱਗਿਆ ਹੈ ਤੇ ਬਿੱਡ ਬਾਡੀ ਹਾਈਟ ਬਹੁਤ ਵੱਡਾ। ਕਹਿ ਲਈਏ ਵੀ ਅਜੇ ਜਦੋਂ ਉਮਰ ਦੇ ਵਿੱਚ ਘੋੜੇ ਨੇ ਜਾਣਾ ਤੇ ਆਪਣਾ ਰੂਪ ਕੁਝ ਹੋਰ ਹੀ ਬਣਾ ਲੈਣਾ ਘੋੜੇ ਨੇ। ਤੇ ਡਾਕਟਰ ਸਾਹਿਬ, ਇਹਦੀ ਡਿਟੇਲ ਦਿਓ ਜੀ।
ਇਹ ਵੀਰੇ ਗੋਲਡਨ ਰੌਕ ਦੀ ਹੈ ਜੀ।
ਠੀਕ ਹੈ ਜੀ।
ਮਾਂ ਇਹਦੀ ਬਾਈ ਗੈਰੀ ਕੋਲ ਆ।
ਠੀਕ ਹੈ ਜੀ।
ਤੇ 11 ਕੁ ਮਹੀਨਿਆਂ ਦੀ ਹੋ ਗਈ ਜੀ ਇਹ।
ਠੀਕ ਹੈ ਜੀ, ਠੀਕ ਹੈ।
ਸੂਪੀ।
ਓਕੇ ਜੀ।
ਇਹ ਵੀਰੇ ਨੇ ਖਾਰੇ ਤੋਂ ਲਈ ਸੀਗੀ।
ਠੀਕ ਹੈ ਜੀ।
ਇਹਦੀ ਵੱਡੀ ਭੈਣ ਦਿਲਬਾਗ ਦੀ ਆ ਬਾਈ, ਖਾਰੇ ਵਾਲਿਆਂ ਕੋਲੇ ਚੰਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਉਸ ਤੋਂ ਬਾਅਦ ਵਾਲੀ ਇਹ ਗੋਲਡਨ ਰੌਕ ਦੀ ਹੈ।
ਓਕੇ ਜੀ, ਓਕੇ।
ਮੱਥੇ ਪਟਾ, ਦੋ ਪੈਰ ਚਿੱਟੇ ਜੀ।
ਠੀਕ ਹੈ ਜੀ। ਫੇਸ ਕੁਆਲਿਟੀ ਤੋਂ ਹੀ ਪਤਾ ਲੱਗਦਾ ਡਾਕਟਰ ਸਾਹਿਬ ਵੀ ਗੋਲਡਨ ਰੌਕ ਦੇ ਬੱਚਿਆਂ ਦਾ ਅਲੱਗ ਹੀ ਪਤਾ ਲੱਗ ਜਾਂਦਾ ਹਨਾ।
ਹਾਂਜੀ, ਹਾਂ।
ਜਿੱਦਾਂ ਕਿ ਕਹਿ ਲਈਏ ਵੀ ਇੱਕ ਭਲਵਾਨ ਆ, ਭਲਵਾਨ ਦਾ ਪੁੱਤ ਵੀ ਆਉਂਦਾ, ਪਤਾ ਲੱਗ ਜਾਂਦਾ ਵੀ ਭਲਵਾਨ ਦਾ ਪੁੱਤ ਆ ਰਿਹਾ।
ਨਹੀਂ, ਨਹੀਂ, ਨੈਕ।
ਉਦਾਂ ਹੀ ਇਹਨਾਂ ਦੀ ਬਿਊਟੀ ਦਾ ਪਤਾ ਲੱਗ ਜਾਂਦਾ, ਜਿਹੜੀ ਬਲੱਡ ਲਾਈਨ ਆ ਉਹ ਤਾਂ ਵੱਖਰੀ ਓ ਦਿਖ ਜਾਂਦੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ। ਇਹ ਕਿੰਨੇ ਟਾਈਮ ਦੀ ਦੱਸਿਆ ਹੀ ਹੋਗੀ?
11 ਕੁ ਮਹੀਨਿਆਂ ਦੀ ਹੋ ਗਈ।
11 ਮਹੀਨੇ ਦੀ ਹੋ ਗਈ। ਠੀਕ ਹੈ ਜੀ ਡਾਕਟਰ ਸਾਹਿਬ, ਚੰਗੀ ਆ ਬੱਚੀ। ਤੋਰ ਕੇ ਦਿਖਾ ਦੇ ਵੀਰੇ ਇੱਕ ਵਾਰ ਬੱਚੀ।
ਹਾਂ ਠੀਕ ਹੈ ਜੱਸੇ ਵੀਰੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਲੱਗ ਗਿਆ ਪਤਾ, ਬਸ ਮਿਸ ਕਾਲ ਹੀ ਚਾਹੀਦੀ ਸੀ। ਹਾਂ ਹਾਂ ਹਾਂ, ਸਵੇਰੇ ਸਵੇਰੇ।
ਬਸ ਕਰਦੇ ਅੰਦਰੇ ਕਰਦੇ।
ਹਾਂ ਹਾਂ ਹਾਂ।
ਤੇ ਇਹ ਬੱਚੀ ਬਾਰੇ ਦੱਸੋ ਡਾਕਟਰ ਸਾਹਿਬ।
ਵੀਰੇ, ਇਹ ਕਾਂਟੇ ਦੀ ਪੋਤੀ ਆ ਗਈ।
ਠੀਕ ਹੈ ਜੀ।
ਬਾਈ ਬੂਟੇ ਕੋਲੇ, ਗੋਬਿੰਦਪੁਰੇ ਵਾਲੇ ਕੋਲੇ ਘੋੜਾ ਜੀ।
ਠੀਕ ਹੈ ਜੀ।
ਕਾਂਟੇ ਦਾ ਬੱਚਾ।
ਠੀਕ ਹੈ ਜੀ।
ਤੇ ਉਹਦੀ ਬੱਚੀ ਹੈ ਜੀ ਇਹ।
ਠੀਕ ਹੈ ਜੀ। ਤੇ ਇਹਦੀ ਮਾਂ ਡਾਕਟਰ ਸਾਹਿਬ?
ਮਾਂ ਇਹਦੀ ਨਹੀਂ ਆਪਾਂ ਨੂੰ ਪਤਾ ਜੀ।
ਠੀਕ ਹੈ ਜੀ।
ਇਹ ਬਾਈ ਲਵਲੀ ਨਹੀਂ ਹੈ ਬਹਿਬਲ ਵਾਲੇ?
ਹਾਂਜੀ ਹਾਂਜੀ।
ਉਹਨਾਂ ਤੋਂ ਵੀਰੇ ਗੈਰੀ ਨੇ ਲਈ ਸੀ।
ਠੀਕ ਹੈ ਜੀ।
ਗੈਰੀ ਵੀਰੇ ਤੋਂ ਆਪਾਂ ਲੈ ਲਈ ਸੀ।
ਠੀਕ ਹੈ ਜੀ। ਮਤਲਬ ਕਹਿ ਲਈਏ ਵੀ ਜਿਹੜੀ ਚੀਜ਼ ਗੈਰੀ ਬਾਈ ਨੇ ਲਈ ਆ, ਉਹ ਤਾਂ ਫਿਰ ਸੋਨਾ ਹੀ ਆਇਆ ਹੈ ਨਾ ਜੀ।
ਇਹਦੇ ਬਾਰੇ ਪਤਾ ਨਹੀਂ ਲੱਗਿਆ ਜੀ ਵੀ ਕਿ ਮਾਂ ਕਿਹੜੀ।
ਠੀਕ ਹੈ ਜੀ। ਤੇ ਕਿੰਨੀ ਉਮਰ ਕਿੰਨੀ ਹੋ ਗਈ ਜੀ ਬੱਚੀ ਦੀ?
ਉਮਰ ਇਹਦੀ 14 ਮਹੀਨੇ ਹੋਈ।
14 ਮਹੀਨੇ।
ਹਾਂਜੀ।
ਠੀਕ ਹੈ ਜੀ। ਬਹੁਤ ਚੰਗੀ ਆ ਬੱਚੀ।
ਹਾਂਜੀ, ਦੋ ਪੈਰ ਚਿੱਟੇ, ਮੱਥੇ ਪਟਾ ਜੀ।
ਠੀਕ ਹੈ ਜੀ। ਦੋ ਪੈਰ ਚਿੱਟੇ ਨੇ ਬੱਚੇ ਦੇ ਜੀ, ਬੱਚੀ ਦੇ।
ਹਾਂ।
ਤੇ ਮੱਥੇ ਪਟਾ ਤੇ ਕਰੰਟ ਚੈੱਕ ਕਰ ਲਓ ਬੱਚੀ ਦਾ। ਐਟੀਟਿਊਡ ਬਹੁਤ ਆ ਬੱਚੀ ਦੇ ਵਿੱਚ ਤੇ ਬਹੁਤ ਬਰੀਕੀਆਂ ਜਾਂ ਕਿਉਂਕਿ ਮਾਰਵਾੜੀ ਬਰੀਕੀਆਂ ਨਾਲੇ ਜਾਣੇ ਜਾਂਦੇ ਨੇ।
ਬਾਕੀ ਕਾਂਟੇ ਵਾਲੀ ਲਾਈਨ ਤਾਂ
ਬਾਕੀ ਲਾਈਨ ਤਾਂ ਜੀ ਉਹ ਤਾਂ ਦੱਸਣ ਦੀ ਲੋੜ ਹੀ ਨਹੀਂ, ਫਿਰ ਕਾਂਟੇ ਦੀ ਲਾਈਨ ਆ ਗਈ।
ਬਿਲਕੁਲ।
ਠੀਕ ਹੈ ਜੀ। ਲੈ ਮਿੱਤਰਾ, ਤੋਰ ਕੇ ਦਿਖਾ ਦੇ ਇੱਕ ਉਧਰ ਘੋੜੇ ਵੱਲ ਨੂੰ।
ਤੋਰ ਦੇ ਬੇਟਾ।
ਤੋਰ ਦੇ, ਇੱਕ ਵਾਰ ਤੋਰ ਕੇ ਦਿਖਾ ਦੇ। ਇੱਧਰ ਤੋਰ ਦੇ ਜਾ।
ਚੱਲ ਬੇਟਾ।
ਦੀ ਗੱਲ ਕਰਦੇ ਸੀਗੇ।
ਹਾਂ।
ਸਭ।
ਇਹ ਵੀਰੇ ਸ਼ਾਹਬਾਜ ਦੀ ਆ ਗਈ ਜੀ।
ਠੀਕ ਹੈ ਜੀ।
ਮਾਂ ਇਹਦੀ ਹੰਸਰਾਜ ਬਰਖਾਣੇ ਦੀ ਹੈ ਜੀ।
ਠੀਕ ਹੈ ਜੀ।
ਇਹ ਕਾਇਨੌਰ ਪਿੰਡ ਜੰਮੀ ਸੀਗੀ ਜੀ।
ਠੀਕ ਹੈ ਜੀ।
ਬਹੁਤ ਚੰਗੀ ਬੱਚੀ ਹੈ।
ਠੀਕ ਹੈ ਜੀ। ਲਓ ਵੀ ਡਾਕਟਰ ਸਾਹਿਬ ਦੇ ਫਾਰਮ ਤੇ ਨਾ ਬੱਚੇ ਦਿਖਾਏ ਨੇ ਆ, ਇੱਕ ਬੱਚੀ ਚੈੱਕ ਕਰ ਲਓ, ਕਿਉਂਕਿ ਜਿਹੜੀ ਬਰੀਕੀਆਂ ਜਿੰਨੀ ਮਤਲਬ ਕੁਆਲਿਟੀ ਘੋੜੇ ਦੇ ਵਿੱਚ ਆ, ਉਹ ਤੋਂ ਵੱਧ ਕੇ ਬੱਚਿਆਂ ਦੇ ਇਹਦੀ ਧੌਣ ਧੂਣ, ਫੇਸ ਕੁਆਲਿਟੀ, ਮਣੀਆਂ ਬਹੁਤ ਚੰਗੀ ਆ। ਤੇ ਡਾਕਟਰ ਸਾਹਿਬ, ਕਿੰਨੇ ਟਾਈਮ ਦੀ ਹੋ ਗਈ ਜੀ ਇਹ?
ਇਹ ਵੀਰੇ ਹੋ ਗਈ ਹੋਊ, ਮੈਨੂੰ ਲੱਗਦਾ 11 ਕੁ ਮਹੀਨਿਆਂ ਦੇ ਲਗਭਗ।
11 ਕੁ ਮਹੀਨੇ ਦੀ। ਠੀਕ ਹੈ ਜੀ। ਬੇਲ ਬੂਲ ਲੈਂਥ ਬਹੁਤ ਆ ਡਾਕਟਰ ਸਾਹਿਬ ਬੱਚੀ ਦੀ।
ਹਾਂਜੀ, ਇਹਨਾਂ ਦੀ ਨਾ ਸ਼ਾਇਦ ਤੁਹਾਨੂੰ ਪਤਾ ਹੋਊ, ਉੱਪਲਾਂ ਦੇ ਘਰੇ।
ਹਾਂਜੀ।
ਇਹ ਦੋ ਬਛੇਰੀਆਂ ਸੀਗੀਆਂ ਉਹਨਾਂ ਦੇ ਘਰੇ ਜੀ।
ਉੱਪਲਾ, ਰਾਜੇ ਉੱਪਲ ਉਹਨਾਂ ਦੇ?
ਉੱਪਲ ਜਿਹੜੇ ਰਾਜਸਥਾਨ ਵਾਲੇ ਆ।
ਹਾਂਜੀ ਹਾਂਜੀ, ਰਾਜੇ ਉੱਪਲ ਹੋਣੀ।
ਹਾਂਜੀ ਹਾਂਜੀ, ਉਹਨਾਂ ਦੇ ਘਰੇ ਆ।
ਠੀਕ ਹੈ ਜੀ।
ਇਹ ਦੋਨੇ, ਉਹ ਉਹਦੀ ਮਾਂ ਹੋਰ ਸੀ, ਉਹ ਵੀ ਸ਼ਾਹਬਾਜ ਦੀ ਆ, ਇਹ ਵੀ ਸ਼ਾਹਬਾਜ ਦੀ ਸੀ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਚੰਗੀ ਹੈ ਜੀ ਬੱਚੀ, ਬਹੁਤ ਚੰਗੀ ਆ। ਲੈਂਥ ਲੂੰਥ ਏਜ ਦੇ ਹਿਸਾਬ ਨਾਲ ਬਹੁਤ ਕਰ ਗਈ।
ਬਹੁਤ ਕੰਨ ਕਨੌਤੀ ਵੀ ਬਹੁਤ ਚੰਗੀ ਹੈ।
ਹਾਂ ਜੀ ਹਾਂ।
ਸ਼ਾਹਬਾਜ਼ ਨੇ ਬੱਚੀ ਬਹੁਤ ਚੰਗੀ ਦਿੱਤੀ।
ਨਹੀਂ, ਉਹ ਪਹਿਲਾਂ ਜਿਹੜੇ ਬੱਚੇ ਦੇਖਿਆ ਉਹਨਾਂ ਤੋਂ ਵੀ ਵੱਧ ਕੇ ਇੱਕ ਤੋਂ ਇੱਕ। ਤੋਰ ਕੇ ਦਿਖਾ ਦੇ ਮਿੱਤਰਾ ਇੱਕ ਵਾਰ। ਹਾਂਜੀ, ਕਿੱਦਾਂ ਲੱਗੇ ਜੀ ਡਾਕਟਰ ਸਾਹਿਬ ਦੇ ਜਾਨਵਰ ਸਾਰੇ ਤੇ ਘੋੜੇ ਘੋੜੀਆਂ ਤੇ ਬੱਚੇ ਕਿੱਦਾਂ ਲੱਗੇ ਤੇ ਫਾਰਮ ਕਿੱਦਾਂ ਲੱਗਿਆ? ਨਵਾਂ ਫਾਰਮ ਬਣਾਇਆ ਡਾਕਟਰ ਸਾਹਿਬ ਨੇ, ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਾਲਵਾ ਹਾਰਸ ਚੈਨਲ ਯਾਦ ਰੱਖਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ। ਅੰਦਰ ਘੁੰਮਣਾ, ਅੰਦਰ ਘੁੰਮ ਜਾ, ਆਪਣਾ ਇੱਥੇ ਹੀ ਆ ਜਾ।